ਆਪਣੀਆਂ ਵੱਖ-ਵੱਖ ਮੰਗਾਂ ਨੂੰ ਲੈ ਕੇ ਕਿਸਾਨ ਲੀਡਰ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਜਾਰੀ ਹੈ। 18 ਦਿਨ ਹੋ ਗਏ ਮਰਨ ਵਰਤ ਤੇ ਬੈਠਿਆਂ ਨੂੰ। ਜਗਜੀਤ ਸਿੰਘ ਡੱਲੇਵਾਲ ਨੂੰ ਕੁਝ ਖਾਧਾ ਪੀਤਾ ਨਹੀਂ ਹੈ। ਸਿਹਤ ਬਹੁਤ ਨਾਜ਼ੁਕ ਦੌਰ ਦੇ ਵਿੱਚ ਦੱਸੀ ਜਾ ਰਹੀ ਹੈ ਉਹਨਾਂ ਦੀ, ਕਿਉਂਕਿ ਪਿੱਛੇ ਵੀ ਦੇਖੋਗੇ ਤੁਸੀਂ ਤਾਂ ਲੇਟੇ ਹੋਏ ਨੇ ਔਰ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਕੇ ਮਿਲਦੇ ਹੋਏ ਨਜ਼ਰ ਆ ਰਹੇ ਨੇ ਲੋਕ। ਸ਼ਾਇਦ ਉਹਨਾਂ ਦੇ ਬੇਟੇ ਨੇ, ਉਹਨਾਂ ਦੇ ਬੇਟੇ ਨੇ, ਤਾਂ ਜਗਜੀਤ ਸਿੰਘ ਡੱਲੇਵਾਲ ਉਹਨਾਂ ਦੇ ਬੇਟੇ ਨੇ। ਦੇਖੋ ਤੁਸੀਂ ਕਿ ਕਿਸ ਤਰੀਕੇ ਦੇ ਨਾਲ ਬਹੁਤ ਇਮੋਸ਼ਨਲ ਮੋਮੈਂਟਸ ਨੇ, ਬਹੁਤ ਇਮੋਸ਼ਨਲ ਹੁੰਦੇ ਹੋਏ ਨਜ਼ਰ ਆ ਰਹੇ ਉਹਨਾਂ ਦੇ ਬੇਟੇ, ਅੱਖਾਂ ਦੇ ਵਿੱਚ ਹੰਝੂ ਨੇ। ਤਾਂ ਆਪਣੇ ਪਿਤਾ ਨੂੰ ਦੇਖਦਿਆਂ ਹੋਇਆਂ ਬਹੁਤ ਇਮੋਸ਼ਨਲ ਹੋ ਗਏ। ਡੱਲੇਵਾਲ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਨੇ। ਇਧਰਲੇ ਬੰਨੇ ਉਹਨਾਂ ਦੇ ਬੇਟੇ ਨੇ ਜਿਹੜੇ ਰੋਂਦੇ ਹੋਏ ਨਜ਼ਰ ਆ ਰਹੇ ਆ। ਤਾਂ ਸਾਹਮਣੇ ਦੀ ਤਸਵੀਰ ਦੇਖੋਗੇ ਤੁਸੀਂ ਤਾਂ ਉਹਨਾਂ ਦੇ ਬੇਟੇ ਜੋ ਨੇ ਉਹ ਬਹੁਤ ਰੋਂਦੇ ਹੋਏ ਨਜ਼ਰ ਆ ਰਹੇ ਆ। ਤਾਂ ਜਗਜੀਤ ਸਿੰਘ ਡੱਲੇਵਾਲ ਨੂੰ ਘੁੱਟ ਕੇ ਜੱਫੀ ਪਾ ਕੇ ਮਿਲੇ ਨੇ ਉਹਨਾਂ ਦੇ ਬੇਟੇ, ਤਾਂ ਡੱਲੇਵਾਲ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਔਰ ਉਧਰ ਹੋਰ ਵੀ ਲੋਕ ਜਿਹੜੇ ਆ ਉਹ ਚੜ੍ਹਦੀ ਕਲਾ ਦੀ ਅਰਦਾਸ ਕਰਦੇ ਹੋਏ ਡੱਲੇਵਾਲ ਦੇ ਲਈ ਨਜ਼ਰ ਆ ਰਹੇ ਆ। ਤਾਂ ਲਗਾਤਾਰ ਉਹਨਾਂ ਦੇ ਬੇਟੇ ਜੋ ਨੇ ਉਹ ਲਗਾਤਾਰ ਰੋ ਰਹੇ ਨੇ, ਲਗਾਤਾਰ ਇਮੋਸ਼ਨਲ ਹੁੰਦੇ ਹੋਏ ਨਜ਼ਰ ਆ ਰਹੇ ਆ। ਔਰ ਇਧਰ ਡੱਲੇਵਾਲ ਲਗਾਤਾਰ ਮਰਨ ਵਰਤ ਜਾਰੀ ਰੱਖ ਕੇ ਬੈਠੇ ਆ ਔਰ ਉਹ ਲਗਾਤਾਰ ਹੋਰ ਵੀ ਰਿਸ਼ਤੇਦਾਰ ਉਹਨਾਂ ਨੂੰ ਮਿਲਦੇ ਹੋਏ ਨਜ਼ਰ ਆ ਰਹੇ ਨੇ। ਚੜ੍ਹਦੀ ਕਲਾ ਦੀ ਅਰਦਾਸ ਉਹਨਾਂ ਲਈ ਕੀਤੀ ਜਾ ਰਹੀ ਹੈ। ਤਾਂ ਡਾਕਟਰ ਵੀ ਨੇ, ਡਾਕਟਰਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਡਾਕਟਰ ਸਾਹਿਬ, 18 ਦਿਨ ਹੋ ਗਏ ਡੱਲੇਵਾਲ ਸਾਹਿਬ ਨੂੰ ਮਰਨ ਵਰਤ ਜਾਰੀ ਹੈ ਉਹਨਾਂ ਦਾ, ਔਰ ਕਿਵੇਂ ਦੀ ਸਿਚੁਏਸ਼ਨ ਆ, ਵਜਨ ਕਿੰਨਾ ਘੱਟ ਹੋਇਆ ਉਹਨਾਂ ਦਾ?
ਅਸੀਂ ਡਾਕਟਰ ਸਵੈਮਾਨ ਸਿੰਘ ਜੀ ਦੀ ਟੀਮ ਆ ਤੇ ਸਾਡੇ ਡਾਕਟਰਾਂ ਵੱਲੋਂ ਡੇਲੀ ਇਹਨਾਂ ਦਾ ਚੈੱਕਅਪ ਕੀਤਾ ਜਾ ਰਿਹਾ ਹੈ, ਭਾਵੇਂ ਉਹ ਬਲੱਡ ਸੈਂਪਲ ਵਗੈਰਾ ਹੋਣ ਜਾਂ ਡੇਲੀ ਮੋਨੀਟਰ ਪਰਮਾਨੈਂਟ ਲਗਾਤਾ ਇਹਨਾਂ ਦਾ, ਕਿਉਂਕਿ ਰਾਤ ਨੂੰ ਨੀਂਦ 'ਚ ਵੀ ਦਿੱਕਤ ਆਉਂਦੀ ਆ ਇਹਨਾਂ ਨੂੰ, ਕਾਫੀ ਜ਼ਿਆਦਾ ਪ੍ਰੋਬਲਮ ਰਹਿੰਦੀ ਹੈ। ਬੀਪੀ ਕਾਫੀ ਅਪ ਚੱਲ ਰਿਹਾ, ਜਿਵੇਂ ਹੁਣ ਵੀ ਦੇਖ ਸਕਦੇ ਹਾਂ ਆਪਾਂ।
ਬੀਪੀ ਜ਼ਿਆਦਾ?
ਹਾਂ, ਬੀਪੀ ਵੱਧ ਰਿਹਾ ਜੀ ਕਾਫੀ, ਹਾਂ ਕਾਫੀ ਜ਼ਿਆਦਾ ਵੱਧ ਰਿਹਾ, ਕਿਉਂਕਿ ਦੇਖ ਸਕਦੇ ਹੁਣ ਅੱਜ 17-18 ਦਿਨ ਹੋ ਗਿਆ ਬਿਨਾਂ ਕੁਛ ਨਾ ਖਾਧੇ, ਤਾਂ ਜਿਹੜੇ ਪੇਸ਼ੈਂਟ ਦੀ ਜਿਹੜੀ ਕੰਡੀਸ਼ਨ ਆ, ਏਜਡ ਨੇ, ਆਬਵੀਅਸਲੀ ਗੱਲ ਆ ਵੀ ਕ੍ਰਿਟੀਕਲ ਹੋਊਗੀ, ਕਿਉਂਕਿ ਇਹਨਾਂ ਦੇ ਕ੍ਰੀਟਨਾਈਨ ਪਹਿਲੇ ਦਿਨ ਤੋਂ ਹੀ ਆਪਾਂ ਦੇਖ ਰਹੇ ਆ, ਇਹਨਾਂ ਦੇ ਕ੍ਰੀਟਨਾਈਨ ਜਿਹੜੇ ਉਹ ਵੱਧ ਰਹੇ ਆ, ਲੀਵਰ ਦੇ ਉੱਤੇ ਅਸਰ ਹੋ ਰਿਹਾ, ਅੰਦਰ ਬੋਡੀ ਦੇ ਅੰਦਰ ਜਿਹੜੇ ਆਰਗਨਸ ਨੇ ਉਹਨਾਂ ਤੇ ਕਾਫੀ ਜ਼ਿਆਦਾ ਇਫੈਕਟ ਪੈ ਰਿਹਾ ਹੈ। ਤੇ ਜਿਹੜਾ ਕੈਟੋਨ ਬੋਡੀ ਲੈਵਲ ਹੈ ਇਹਨਾਂ ਦਾ, ਉਹ ਬਹੁਤ ਜ਼ਿਆਦਾ, ਜਿਵੇਂ ਆਪਾਂ ਪੰਜਾਬੀ 'ਚ ਕਹਿੰਦੇ ਆ ਵੀ ਸਰੀਰ ਹੀ ਸਰੀਰ ਨੂੰ ਖਾਣ ਲੱਗ ਗਿਆ। ਜਦੋਂ ਇਨਸਾਨ ਲੰਮੇ ਸਮੇਂ ਕੁਝ ਨਹੀਂ ਖਾਂਦਾ ਤਾਂ ਜਿਹੜਾ ਸਰੀਰ ਆ ਉਹ ਆਪਣੇ ਅੰਦਰੋਂ ਹੀ ਐਨਰਜੀ ਲੈਂਦਾ ਬਾਡੀ ਦੇ, ਉਹ ਭਾਵੇਂ ਚਰਬੀ ਹੋਵੇ ਫਿਰ ਮਸਲਸ ਦੇ ਉੱਤੇ, ਤਾਂ ਉਹ ਜ਼ਿਆਦਾ ਜਿਹੜੀ ਸਿਚੁਏਸ਼ਨ ਆ ਉਹ ਜ਼ਿਆਦਾ ਕਾਫੀ ਕ੍ਰਿਟੀਕਲ ਹੋ ਰਹੀ ਹੈ ਇਹਨਾਂ ਦੀ, ਹਾਂ ਉਸ ਦੇ ਉੱਤੇ। ਤੋਂ ਇਸ ਲਈ ਸਾਨੂੰ ਹੁਣ ਜਿਹੜਾ ਮੋਨੀਟਰ 24 ਆਵਰਸ ਲਾਉਣਾ ਪੈਂਦਾ, ਇੱਕ ਜ਼ਿਆਦਾ ਜਿਹੜਾ ਇੱਕ ਡਾਕਟਰ ਜਿਹੜਾ ਸਾਡਾ ਹਮੇਸ਼ਾ ਇਹਨਾਂ ਦੇ ਕੋਲ ਅਵੇਲੇਬਲ ਰਹਿੰਦਾ, ਕਿਉਂਕਿ ਦਿਲ ਨਹੀਂ ਕਰਦਾ ਕਹਿਣ ਨੂੰ, ਪਰ ਕਹਿ ਸਕਦੇ ਹਾਂ ਕਿਸੇ ਵੇਲੇ ਵੀ ਕੁਝ ਹੋ ਸਕਦਾ ਜੀ।
ਸਿਚੁਏਸ਼ਨ ਵਿਗੜ ਸਕਦੀ।
ਹਾਂਜੀ, ਬਿਲਕੁਲ ਵਿਗੜ ਸਕਦੀ, ਉਸ ਕੰਡੀਸ਼ਨ ਦੇ ਵਿੱਚ ਨੇ ਜੀ।
ਡੱਲੇਵਾਲ ਸਾਹਿਬ ਕਿਉਂਕਿ ਪਹਿਲਾਂ ਵੀ ਬਿਮਾਰ ਸੀਗੇ, ਨੁਕਸਾਨ ਹੋ ਸਕਦਾ ਸਿਹਤ ਨੂੰ।
ਬਿਲਕੁਲ ਜੀ, ਪਹਿਲਾਂ ਬਿਮਾਰ ਸੀਗੇ, ਪਲੱਸ ਉਹਨਾਂ ਨੇ ਫਿਰ ਉਹ ਮੈਡੀਸਿਨ ਲੈਣੀ ਵੀ ਬੰਦ ਕਰਤੀ ਆ। ਸੋ ਇਸ ਚੀਜ਼ ਦਾ ਬੜਾ ਫਰਕ ਪੈਂਦਾ ਵੀ ਆਲਰੇਡੀ ਇੱਕ ਪਹਿਲਾਂ ਪੇਸ਼ੈਂਟ ਸੀਗੇ, ਉਹ ਮੈਡੀਸਨ ਬੰਦ ਕਰਤੀ, ਫਿਰ ਇੰਨੇ ਦਿਨਾਂ ਤੋਂ ਇੱਕ ਹਨਾ ਮਰਨ ਵਰਤ ਅੱਜ 18ਵਾਂ ਦਿਨ ਆ ਉਹਦੇ ਉੱਤੇ, ਉਹ ਫਿਰ ਸਾਰੀਆਂ ਚੀਜ਼ਾਂ ਨੂੰ ਆਪਾਂ ਜੇ ਆਪਾਂ ਕੈਲਕੂਲੇਟ ਐਜ਼ ਅ ਮੈਡੀਕਲ ਦੇ ਰਿਗਾਰਡਿੰਗ ਦੇਖੀਏ ਤਾਂ ਇਸ ਟਾਈਮ ਜਿਹੜੀ ਉਹਨਾਂ ਦੀ ਸਿਚੁਏਸ਼ਨ ਆ ਉਹ ਕਾਫੀ ਕ੍ਰਿਟੀਕਲ ਆ ਜੀ। ਹਾਂਜੀ।
ਠੀਕ ਹੈ। ਵਜਨ ਕਿੰਨਾ ਦੱਸਿਆ ਤੁਸੀਂ ਘਟਿਆ?
ਵਜਨ ਇਹਨਾਂ ਦਾ ਆਪਾਂ 3 ਦਿਨ ਤੋਂ ਨਹੀਂ ਕਰ ਰਹੇ, ਉਦੋਂ ਪਹਿਲਾਂ ਕਰ ਰਹੇ ਸੀਗੇ ਤਾਂ ਇਹਨਾਂ ਦਾ ਵਜਨ ਉਦੋਂ 11 ਦੇ ਕਿਲੋ 11 kg ਦੇ ਅਕੋਰਡਿੰਗ ਘਟ ਗਿਆ ਸੀਗਾ, ਕਿਉਂਕਿ ਹੁਣ ਨਹੀਂ ਕੀਤਾ ਜਾਂਦਾ, ਇੱਕ ਤਾਂ ਖੜ ਨਹੀਂ ਸਕਦੇ, ਵੀਕਨੈਸ ਜ਼ਿਆਦਾ ਹੈ। ਉਸ ਦਿਨ ਕਰਨ ਲੱਗੇ ਸੀ ਤਾਂ ਡਿੱਗ ਵੀ ਪਏ ਸੀ ਚੱਕਰ ਖਾ ਕੇ। ਸੋ ਅਸੀਂ ਹੁਣ ਵਜਨ ਬੰਦ ਕੀਤਾ ਹੋਇਆ ਹੈ, 11 ਕਿਲੋ ਦਾ ਘਟ ਗਿਆ ਸੀ ਅੱਜ ਤੋਂ 3 ਦਿਨ ਪਹਿਲਾਂ ਜੀ। ਹਾਂਜੀ।
3 ਦਿਨ ਪਹਿਲਾਂ 11 ਕਿਲੋ ਵਜਨ ਘਟ ਗਿਆ ਸੀਗਾ। ਡਾਕਟਰ ਜੋ ਲਗਾਤਾਰ ਮੋਨੀਟਰ ਕਰ ਰਹੇ ਆ, ਉਹਨਾਂ ਨੇ ਇਹ ਜਾਣਕਾਰੀ ਸਾਂਝੀ ਕੀਤੀ ਹੈ। ਤਾਂ ਹੁਣ ਲਗਾਤਾਰ 18 ਦਿਨ ਹੋ ਗਏ ਡੱਲੇਵਾਲ ਹੁਣਾਂ ਨੂੰ ਕੁਝ ਖਾਧਾ ਨਹੀਂ ਹੈ ਉਹਨਾਂ ਨੇ, ਮਰਨ ਵਰਤ ਉਹਨਾਂ ਦਾ ਲਗਾਤਾਰ ਜਾਰੀ ਹੈ। ਸਿਰਫ ਕਦੇ-ਕਦੇ ਉਹਨਾਂ ਨੂੰ ਗਲਾਸ ਜਿਹੜਾ ਉਹ ਜਦੋਂ ਪਿਆਸ ਲੱਗਦੀ ਹੈ ਤਾਂ ਮੂੰਹ ਗਿੱਲਾ ਕਰਨ ਲਈ ਪਾਣੀ ਪਿਆ ਦਿੱਤਾ ਜਾਂਦਾ ਔਰ ਉਸ ਤੋਂ ਬਾਅਦ ਫਿਰ ਲਟਾ ਦਿੱਤਾ ਜਾਂਦਾ। ਤਾਂ ਇਹ ਤਸਵੀਰ ਜਗਜੀਤ ਸਿੰਘ ਡੱਲੇਵਾਲ ਜੋ ਕਿ ਲਗਾਤਾਰ ਉਹਨਾਂ ਦੀ ਸੇਵਾ ਚੱਲ ਰਹੀ ਹੈ, ਲਗਾਤਾਰ ਉਹਨਾਂ ਦੀ ਸੇਵਾ ਕੀਤੀ ਜਾ ਰਹੀ ਹੈ ਔਰ ਉੱਥੇ ਹੀ ਉਹਨਾਂ ਦੇ ਜੋ ਬੇਟੇ ਨੇ ਉਹ ਇਸ ਪਾਸੇ ਬੈਠੇ ਆ ਔਰ ਬਹੁਤ ਇਮੋਸ਼ਨਲ ਮੂਮੈਂਟਸ ਨੇ ਉਹਨਾਂ ਦੇ ਲਈ। ਤਾਂ ਕਿਉਂਕਿ ਜਗਜੀਤ ਸਿੰਘ ਡੱਲੇਵਾਲ ਜਿਸ ਦੌਰ ਦੇ ਵਿੱਚ ਨੇ, ਡਾਕਟਰ ਕਹਿੰਦੇ ਕਿ ਰਿਕਵਰੀ ਬਹੁਤ ਮੁਸ਼ਕਲ ਹੈ। ਬਹੁਤ ਅਸੀਂ ਅਫਸੋਸ ਦੇ ਨਾਲ ਇਹ ਗੱਲ ਕਹਿ ਰਹੇ ਹਾਂ ਕਿ ਡਾਕਟਰ ਜਿਹੜੀ ਗੱਲ ਕਹਿ ਰਹੇ ਕਿ ਰਿਕਵਰੀ ਜਿਹੜੀ ਹੈ ਉਹ ਬਹੁਤ ਟਫ ਹੈ ਹੁਣ ਜਿਸ ਦੌਰ ਦੇ ਵਿੱਚ ਉਹ ਪਹੁੰਚ ਗਏ ਆ। 18 ਦਿਨਾਂ ਤੋਂ ਲਗਾਤਾਰ ਮਰਨ ਵਰਤ ਉਹਨਾਂ ਦਾ ਜਾਰੀ ਹੈ, ਪਰ ਸੈਂਟਰ ਸਰਕਾਰ ਜੋ ਹੈ ਉਹ ਸ਼ਾਇਦ ਸਬਰ ਪਰਖ ਰਹੀ ਹੈ। ਜ਼ਰੂਰ ਚਾਹੀਦਾ ਕਿ ਕੇਂਦਰ ਸਰਕਾਰ ਕਰੇ ਮਸਲੇ ਦਾ ਹੱਲ ਔਰ ਉਸ ਤੋਂ ਬਾਅਦ ਫਿਰ ਅਣਮੁੱਲੀਆਂ ਜਾਨਾਂ ਜਿਹੜੀਆਂ ਨੇ ਉਹ ਬਚਾਈਆਂ ਜਾ ਸਕਣ। ਕੈਮਰਾ ਪਰਸਨ ਬਲਜਿੰਦਰ ਦੇ ਨਾਲ Vikram Singh, pro Punjab TV, Khanauri barrier.